ਤਿੰਨ ਨਹੀਂ ਫੜ ਕੇ ਨਾ ਹੁੰਦੇ ਚਾਹ ਮੇਰੇਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਰਹੀ ਸੀ ਅਰੇ ਇਸ ਜੜੀਆਂ ਕਰ ਤੁਹਾਨੂੰ ਜਾਨੀਆ ਕਰਕੇ ਰੋਕਿਆ ਨੇ ਇਹ ਜੜੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੂੰ ਹੀ ਹੋਰ ਤਰਫ ਫੇਰ ਨਗੇ ਆ ਉੱਥੇ ਤੂੰ ਕਹਿੰਦਾ ਸਾਈਡ ਇਹ ਕੀ ਗੱਲ ਹੈ ਲੈ ਸਾਈਡ ਤੇ ਕਰ ਰਿਹਾ ਰਾਜੀ ਬੱਦਲਾ ਨਹੀਂ ਕਰ ਰਿਹਾ ਮੂੰਹ ਤੇ ਨਹੀਂ ਲਿਖਿਆਰ ਨਹੀਂ ਕਰ ਸਕਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਹਾਂ ਹਾਂ ਭਾਜੀ ਮੈਂ ਵਰਦੀ 'ਚ ਹੁੰਦਾ ਨਹੀਂ ਹੈ ਨਾ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਜੀ ਵਰਦੀ 'ਚ ਆ ਸਾਡੀ ਹੁੰਦੀ ਐਸੇ ਨਾਗਰ ਸਾਹਮਣੇ ਲੱਗਾਂ ਦੱਸੋ ਆਪਾਂ ਆਪਰੇਸ਼ਨ ਟੀਮ ਚ ਜਾਓ ਗੱਲ ਕਰ ਲੈਣਾ ਮੈਂ ਗੱਲ ਕਰਾ ਦਿੰਦਾ ਤੁਹਾਨੂੰ ਕੀ ਮੜੇ ਕਾ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਗੱਡੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣਦਾ ਮੇਰੀ ਸਾਰੀਆਂ ਗੱਡੀਆਂ ਤੇ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਪੁਲਵਾ ਦੋ ਅਫਸਰ ਆ ਗਿਆ ਤੇ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਅਫਸਰਾਂ ਨੇ ਲਗਾਉਂਦਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋ ਕਿ ਮੇਰੀਆਂ ਮਾੜੀ ਬਈ ਜੀ ਸਾਨੂੰ ਕਿਉਂ ਮੂੰਹ ਤੇ ਲਿਖਿਆ ਤਰੇ ਤੁਸੀਂ ਮੇਰੇ ਉਹ ਮੈਂ ਇਹਨੂੰ 20 ਨਹੀਂ ਦੱਸਿਆ ਕਿੰਨੀ ਘਰੀ ਦੱਸਿਆ ਕੀ ਮੈਨੂੰ ਆਉਣਾ ਵੀ ਤੈਨੂੰ ਮੈਂ ਆਉਂਦਾ ਦੇਖਿਆ ਸਾਨੂੰ ਕਿਹੜੀ ਗੱਲ ਰੋਕਿਆ ਮੈਂ ਸਾਈਡ ਤੇ ਰੋਕਿਆ ਨੇ ਰੋਕਿਆ ਕਿਉਂਕਿ ਰੋਕਿਆ ਕਿ ਗੱਲ ਰੋਕਿਆ ਕਿ ਉਸ ਨੂੰ ਮੇਰੇ ਜਾਣ ਲੱਗੀਆਂ ਹਾਂਜੀ ਪੂਰ ਸਿਟੀ ਜਿੱਥੇ ਮਲਾਜਮ ਹੈ ਮੈਂ ਵੀ ਮਲਾਜਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦੋਂ ਵੀ ਲਾਈ ਮੈਂ ਸਾਈਡ ਤੇ ਨਾਲ ਮੈਂ ਸਾਡੇ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਕਢੋ ਲੋੜ ਨਹੀਂ ਪਤਾ ਸਾਬ ਮੇਰੀ ਜਿਹੜੀ ਗੱਲ ਆ ਜਾਣੀ ਮੇਰੀ ਜਿਹੜੀ ਗੱਲ ਪੜ੍ਹਣੀ ਲਈ ਤੈਨੂੰ ਹੋ ਗਿਆ ਆਪਣੀ ਜਗ੍ਹਾ ਆ ਜਾ ਬੁਲਾ ਜਾਗਾ ਆਪਣੀ ਜਗ੍ਹਾ ਵੀ ਵਰਦੀ ਪਾ ਕੇ ਖਲੋ ਤੇ ਐ ਨਹੀਂ ਮੈਂ ਇਹ ਅਪਣੀ ਦੀ ਕੀ ਕਰਾਂ ਕਮਾਲ ਹੋਈ ਤੇਰੇ ਵਾਲੀ ਜੱਟ ਨੂੰ ਕੀ ਕਿਹਾ ਤੂੰ ਕਮਾਲ ਹੋਈ ਯਾਰ ਮੈਂ ਲਾਉਣੀ ਆ ਜਾਣੀ ਤਿੱਤੇ ਦਾ ਜੂੜਾ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆ ਜੈਡ ਬਲੈਕ ਵੀ ਹੋ ਗਈ ਕੋਈ ਨਹੀਂ ਚੱਕ ਲਾਉਣ ਨਾ ਮੈਂ ਤੇ ਸਾਥ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲੱਗ ਤੋਰੇ ਫਰਾਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਹੀ ਕੀ ਕਰਾਂ ਮੈਨੂੰ ਦਫਰ ਨਹੀਂ ਮੈਨੂੰ ਕੀ ਕਹਿਦਾ ਐਵੇਂ ਤੂੰ ਰੁਕ ਜਨਾ ਮੈਨੂੰ ਕੀ ਕਹਿਦਾ ਰੁਕਣਾ ਨਹੀਂ ਜਿਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਹਿਆ ਕੀ ਕਹਿਆ ਕੀ ਮੈਨੂੰ ਜਾਣ ਕੇ ਬੈਸਿੰਗ ਕਿਹਾ ਕੀ ਹੁੰਦਾ ਐਵੇਂ ਬਚੀ ਜਾਂਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਦ ਨਹੀਂ ਨਾ ਦੇਖੋ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰਾ ਮੈਂ ਜੜਨਾ ਭਾਈ ਸਾਈਡ ਤੇ ਕਰਨਾ ਮਾੜੀ ਗੱਲ ਕਰ ਲੈ ਵੀ ਇੱਕ ਮਿੰਟ ਮੇਰੀ ਗ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਹੀ ਤੂੰ ਅਸਲਾ ਨਾ ਕਿਹਾ ਐਨਾ ਹੀ ਤੋ ਜਾਈ ਨਹੀਂ ਹੁੰਦੇ ਦੋ ਦੋ ਜੀਵਨ ਜੀਵਨ ਵੀ ਜਾ ਕੇ ਤਿੰਨ ਫੜਨ ਦੀ ਹੈ ਵੀ ਤਾਂ ਕੋਈ ਰਵਿਸ਼ ਐਮ ਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਹੁਣ ਮੈਂ ਰਿਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕ ਜਾਂਦਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰਦੀ ਜਾਂ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਜੇ ਮੈਨੂੰ ਲੱਗੂ ਮੈਂ ਜੇ ਮੈਂ ਮੈਂ ਵੀ ਥਾਣੇ ਤੂੰ ਮੈਂ ਮੈਦੀ ਹੋਹੀ ਆਪਣੀ ਡੂੜੀ ਕਰਾਂ ਨਾ ਜਾਲੀਆਂ ਦੀ ਜਿਹੜੀ ਮੈਨੂੰ ਕਿਤੇ ਲਾਉਂਗਾ ਇੱਕ ਗੱਲ ਜੇ ਫਿਰ ਜਿਹੜੀ ਡੂੜੀ ਤੂੰ ਕਰਦਾ ਅੱਜ ਮੈਂ ਕਰਾਉਂਦੇ ਜਾਲੀਆਂ ਲਾ ਮੈਂ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰਹੇ ਬੈਠਾ ਰਹੋ ਮੈਂ ਨਹੀਂ ਸੱਦਣਾ ਕੋਈ ਨਹੀਂ ਨੂੰ ਆ ਕੇ ਕਰੋ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਨਹੀਂ ਆਪਰੇਸ਼ਨ ਕਿਹਦੇ ਕੋਈ ਰਹਿਤਾ ਅੱਡੀ ਡੂੜੀ ਜਿਹੜੀ ਤੂੰ ਕਰਨੀ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਵਾਲੀ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਣੀ ਆਂ ਪੌਸਟੇਬਲ ਆਂ ਲਵਾਈਆਂ ਆਹ ਬਾਤ ਆ ਮੈਂ ਲਾਈਆਂ ਜਾਲੀਆਂ ਫਿਰ ਦਵਾਮ ਲਾਈਆਂ ਨਹੀਂ ਲਵਾਂਗੇ ਨਹੀਂ ਲਵਾਂਗੇ ਗੱਲ ਕਰਾਂਗਾ ਪਹਿਲਾਂ ਲਵਾਉਂਗਾ ਫਿਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਦੇ ਆਓ ਪਿੰਡ ਥੱਲੇ ਨਹੀਂ ਹੋਣਾ ਥੱਲੇ ਗੱਲ ਠੀਕ ਮੇਰੀ ਲਵਾਓ ਆਪਰੇਸ਼ਨ ਕਰਦੇ ਸਾਡੇ ਸਾਨ ਕਰਦੇ ਤੁਸੀਂ ਦੂਰੀ ਕਰਦੇ ਬਕਵਾਸ ਥੋੜੀ ਜਿਹੀ ਆਪ ਬੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਂਦਾ ਲਾੜਾ ਫੋਨ ਜਨਾਲਾ ਕੋਲ ਨੂੰ ਵੱਡਾ ਹੈ ਕਿ ਮੈਂ ਕਰਨ ਵਾਲਾ ਬਕਵਾਸ ਵਾਲੀ ਕੀ ਗੱਲ ਬਕਵਾਸ ਵਾਲਾ ਕੀ ਕਹਿੰਦਾ ਮੈਂ ਨਾ ਬਕਵਾਸ ਕਿਉਂ ਇਹਨੂੰ ਬਕਵਾਸ ਵਾਲਾ ਕੀ ਗੱਲ ਕਹਿੰਦਾ ਕਲੀ ਨੂੰੜੀ ਆਪਣੇ ਗੰਨੇ ਮੈਂ ਬੋਲ ਗੰਨੇ ਮੈਂ ਮੈਂ ਮੇਰੇ ਦਾ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਜਿਹਨੂੰ ਫੋਨ ਲਾਉਣਾ ਲਾਉ ਤੀ ਹਲੋ ਬੁਲਾਉ ਟਿੱਪੀ ਨਾਲ ਸੁਣੋ ਹਲੋ ਖੰਡੀ ਸਾਹਿਬ ਉਹ ਸਰ ਇੱਥੇ ਰੋਕ ਕੇ ਇੱਕ ਲੋਤੇ ਜਾਲੀਆਂ ਲਾਈਆਂ ਲਾ ਤੂੰ ਵਡਾ ਮਲਾਜਨ ਪਲਾਂਟਮ ਕਾਣਾ ਬਾਦ ਕੱਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਤੂੰ ਖਾਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਹੋਏ ਹੋਏ ਮੈਂ ਫੋਨ ਲੰਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਟੇਟ ਲੈ ਲੈ ਜਿਹੜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਰਾਈ ਬਣਾਈ ਜਾਂਦੇ ਐ ਕਿ ਤੁਹਾਨੂੰ ਆਹਨੇ ਗੱਡੀ ਸਾਈਡ ਤੇ ਤੁਹਾਨੂੰ ਮਤਲਬ ਬੋਲਣ ਦੀ ਤੇ ਜਾਣ ਸਕਦਾ ਮਨਜ਼ਰ ਮਨਜ਼ਰ ਮੈਨੂੰ ਕਹਿੰਦਾ ਤੂੰ ਉਦੋਂ ਵੀ ਮੈਨੂੰ ਜਾਲੀਆਂ ਨਹੀਂ ਲਾ ਸਾਈਡ ਤੇ ਇਹਨੂੰ ਮੈਂ ਕਹਤਾ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਦੀ ਮੋਤਲ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਦੋਂ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਗਏ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ ਐਨੀ ਵੀ ਆਪਣੀ ਡਿਊਟੀ ਕਰਨ ਦੇ ਵੀਰਾਂ ਤੂੰ ਆਪੜ ਲਿਆ ਇੱਥੇ ਸੋਗੀਆਂ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮਲਾਜਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦਿੱਤੀ ਉਹ ਕਿੰਨੀ ਇੱਜ਼ਤ ਦੇਣਾ ਵੱਲੋਂ ਕਿੰਨੀ ਇੱਜ਼ਤ ਕਿੰਨਾ ਤੂੰ ਕਿੰਨੀ ਕਿੱਗਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਦੇ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਦੀ ਕਹਿ ਤਾਨੂੰ ਹੋਰ ਕੀ ਕਹਿਤਾ ਉਤੋਂ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜੜੀਆਂ ਨਾ ਲਾਵਾਂ ਮੈਂ ਖਵਾਣਾ ਇੱਥੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿ ਰਹੇ ਹੋ ਤੁਸੀਂ ਤੁਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਕੜਾ ਨਹੀਂ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰ ਰਹੇ ਹੋ ਮੇਰੇ ਫਿਰ ਮਲਾਜਮਾਂ ਨਾਲ ਕੋਪਰੇਟ ਤੇ ਕਰੋ